ਅੱਜ ਦੀਨਾਨਗਰ ਦੇ ਬਾਬਾ ਸ਼੍ਰੀ ਚੰਦ ਜੀ ਚੌਂਕ ਦਾ ਸਮੂਹ ਸੰਗਤਾਂ ਵੱਲੋਂ ਚੌਂਕ ਦੀ ਉਸਾਰੀ ਦਾ ਕੰਮ ਅਰਦਾਸ ਕਰਨ ਤੋਂ ਬਾਅਦ ਕੀਤਾ ਗਿਆ ਸ਼ੁਰੂ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੋਈ 1 ਸਾਲ ਪਹਿਲਾਂ ਆਰਜੀ ਤੌਰ ਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਜੋ ਪੋਸਟਰ ਦੇ ਤੌਰ ਤੇ ਚੌਕ ਦੀ ਸਥਾਪਨਾ ਕੀਤੀ ਆਰਜੀ ਤੌਰ ਤੇ, ਉਸ ਨੂੰ ਅੱਜ ਨਵੀਨੀਕਰਨ ਕਰਦਿਆਂ ਹੋਇਆਂ ਪੱਕੇ ਤੌਰ ਤੇ ਜਿਹੜਾ ਵੱਡਾ, ਕਹਿਣ ਦਾ ਮਤਲਬ ਵੀ ਸਟੈਚੂ ਜਿਹੜਾ ਬਣਾ ਕੇ ਜਿਹੜਾ ਲਾ ਰਿਹਾ, ਉਹਦਾ ਨੀਂਹ ਪੱਥਰ ਰੱਖਿਆ ਗਿਆ ਆ। ਬਹੁਤ ਸਾਰੇ ਦੀਨਾਨਗਰ ਹਲਕੇ ਦੇ ਸੰਗਤਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਨਾਲ ਇਹ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਬਹੁਤ ਪੁਰਾਣਾ ਇਹ ਜੋ ਥਾਣੇ ਵਾਲਾ ਚੌਂਕ ਹੈ, ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ, ਜੋ ਕਿ ਬਹੁਤ ਹੀ ਇੱਥੇ ਮਹਾਨ, ਜਿਹਦੇ ਨਾਲ ਬਹੁਤ ਸਾਰੀਆਂ ਲੱਖਾਂ ਸੰਗਤਾਂ ਦੀ ਆਸਥਾ ਜੁੜੀ ਹੈ ਗੁਰਦੁਆਰਾ ਸਾਹਿਬ ਨਾਲ। ਉਸ ਦਾ ਨਾਂ ਪਹਿਲਾਂ ਇੱਥੇ ਗੇਟ ਹੁੰਦਾ ਸੀ, ਜਦੋਂ ਸਿੰਗਲ ਸੜਕ ਹੁੰਦੀ, ਉਹ ਧੰਨ ਧੰਨ ਬਾਬਾ ਸ੍ਰੀ ਚੰਦ ਮਾਰਗ ਦਾ ਨਾਂ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਫਲਾਈਓਵਰ ਇੱਥੇ ਬਣਨ ਲੱਗਾ ਤਾਂ ਉਹ ਗੇਟ ਨੂੰ ਢਾਇਆ ਗਿਆ। ਉਸ ਤੋਂ ਬਾਅਦ ਸੰਗਤਾਂ ਦੇ, ਇਲਾਕੇ ਦੀਆਂ ਸੰਗਤਾਂ ਦੀ ਇਹ ਮੰਗ ਸੀ ਕਿ ਇਹ ਰੋਡ ਦਾ ਨਾਂ ਇਹ ਬਾਬਾ ਸ੍ਰੀ ਚੰਦ ਰੋਡ ਰੱਖਿਆ ਜਾਏ। ਸੋ ਸੰਗਤਾਂ ਨੇ ਤਾਂ ਜਦੋਂ ਪੁਲ ਬਣ ਕੇ ਤਿਆਰ ਹੋ ਗਿਆ ਤੇ ਬਾਬਾ ਸ੍ਰੀ ਚੰਦ ਦੇ ਨਾਂ ਤੇ ਇਹ ਚੌਂਕ ਦਾ ਨਾਂ ਰੱਖਤਾ ਔਰ ਉਹ ਮਹਾਰਾਜ ਦਾ ਸਰੂਪ ਲਾਇਆ ਸੀ। ਅੱਜ ਅਸੀਂ ਉਸ ਦਾ ਬਹੁਤ ਵਧੀਆ 4-5 ਲੱਖ ਰੁਪਈਆ ਲਾ ਕੇ ਸੰਗਤਾਂ ਦੇ ਸਹਿਯੋਗ ਨਾਲ ਤੇ ਬਹੁਤ ਵਧੀਆ ਡਿਜ਼ਾਈਨ ਕਰਕੇ ਅਸੀਂ ਉਹ ਜਿਹੜਾ ਇੱਥੇ ਬਾਬਾ ਜੀ ਦੇ ਚੌਂਕ ਦਾ ਨਾਂ ਰੱਖਣ ਵਾਸਤੇ ਜਿਹੜਾ ਅਸੀਂ ਬਣਾ ਕੇ ਲੈ ਕੇ ਆਏ ਹਾਂ। ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕਰਨ ਲੱਗੇ ਹਾਂ। ਅੱਜ ਅਸੀਂ ਥੱਲੇ ਜ਼ਮੀਨ ਤੇ ਪਲੰਥ ਭਰਾਂਗੇ ਔਰ ਉਸ ਤੋਂ ਬਾਅਦ ਜਦੋਂ ਸੁੱਕ ਜਾਏਗਾ, ਉਸ ਤੋਂ ਬਾਅਦ ਕ੍ਰੇਨ ਦੇ ਨਾਲ ਉਹ 12 ਫੁੱਟ ਉੱਚਾ ਤੇ 6 ਫੁੱਟ ਦੇ ਘੇਰੇ ਦਾ ਜਿਹੜਾ ਗੋਲ ਅਸੀਂ ਬਣਾਇਆ ਵਾ, ਧੰਨ ਧੰਨ ਬਾਬਾ ਸ੍ਰੀ ਚੰਦ ਚੌਂਕ, ਉਹਨੂੰ ਅਸੀਂ ਇੱਥੇ ਸਥਾਪਿਤ ਕਰਾਂਗੇ। ਸੋ ਇਸ ਨਾਲ ਸੰਗਤਾਂ ਦੇ ਬਹੁਤ ਜ਼ਿਆਦਾ ਮਨ ਵਿੱਚ ਗੁਰੂ ਪ੍ਰਤੀ ਹੋਰ ਸ਼ਰਧਾ ਹੋਵੇਗੀ। ਤੋ ਅਸੀਂ ਬਹੁਤ ਧੰਨਵਾਦੀ ਹਾਂ ਇਲਾਕੇ ਦੀਆਂ ਸੰਗਤਾਂ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕਾਰਜ ਅੱਜ ਨੇਪਰੇ ਚੜ੍ਹ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।